ਹਾਂਜੀ, ਇਹ ਹਾਂਜੀ ਹਾਂਜੀ ਇਹ ਸਰੋਵਰ ਦੇ ਦਰਸ਼ਨ ਕਰੋ, ਸਰੋਵਰ ਦੇ ਦਰਸ਼ਨ ਕਰੋ।
ਅੰਦਰ ਚੱਲ ਜਾਓ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਇਹ ਜੋ ਨਾਨਕ ਝੀਰੇ ਦਾ ਪਾਣੀ ਜੋ ਆ ਰਿਹਾ ਹੈ, ਜੋ ਹੈ ਜਲ ਸ੍ਰੀ ਗੁਰੂ ਨਾਨਕ ਦੇਵ ਜੀ ਉਹਨਾਂ ਨੇ ਇਹ ਜਲ ਦਾ ਸੋਮਾ ਕੱਢਿਆ ਹੈ, ਉਹ ਇਸ ਸਰੋਵਰ ਵਿੱਚ ਆ ਰਿਹਾ ਹੈ, ਜੋ ਕਿ ਇਹ ਸਰੋਵਰ ਦੇ ਵਿੱਚ ਇਸ਼ਨਾਨ ਕਰਨ ਵਾਸਤੇ ਵੀ ਬਣਿਆ ਹੋਇਆ ਹੈ ਸਾਰਾ ਕੁਛ। ਬੀਬੀਆਂ ਵਾਸਤੇ, ਬਜ਼ੁਰਗਾਂ ਵਾਸਤੇ, ਸਾਰਿਆਂ ਵਾਸਤੇ ਸਰੋਵਰ ਦਾ ਸਰੋਵਰ ਦਾ ਇਸ਼ਨਾਨ ਕਰਨ ਵਾਸਤੇ ਸਾਰਾ ਕੁਛ ਬਣਿਆ ਹੋਇਆ ਹੈ। ਆਪ ਵੀ ਆਓ ਸਾਧ ਸੰਗਤ ਜੀ, ਨਾਲੇ ਇਸ਼ਨਾਨ ਕਰੋ, ਨਾਲੇ ਦਰਸ਼ਨ ਕਰੋ। ਗੁਰਦੁਆਰਾ ਨਾਨਕ ਝੀਰਾ, ਇਹ ਗੁਰਦੁਆਰਾ ਨਾਨਕ ਝੀਰਾ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਇਹ ਸਰੋਵਰ ਹੈ, ਇਹ ਸਰੋਵਰ ਹੈ ਜੋ ਕਿ ਪਾਣੀ, ਇਹ ਸਾਹਮਣੇ ਦੇਖੋ ਪਾਣੀ ਆ ਰਿਹਾ ਹੈ। ਇਹ ਨਾਨਕ ਝੀਰੇ ਦਾ ਪਾਣੀ ਆ ਰਿਹਾ ਹੈ। ਇਹ ਇੰਨੀ ਇੰਨੀ ਧਾਰ ਚੌਵੀ ਘੰਟੇ ਚੱਲਦੀ ਰਹਿੰਦੀ ਹੈ। ਇਹ ਇੰਨਾ ਪਾਣੀ ਜੋ ਹੈ ਉਹ ਚੌਵੀ ਘੰਟੇ ਚੱਲਦਾ ਰਹਿੰਦਾ ਹੈ। ਇਹ ਸੋਮਾ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪਾਣੀ ਦਾ ਸੋਮਾ ਕੱਢਿਆ ਹੈ, ਇਹ ਸਰੋਵਰ ਵਿੱਚ ਪੈਂਦਾ ਹੈ। ਇੱਥੇ ਸੰਗਤਾਂ ਇਸ਼ਨਾਨ ਵੀ ਕਰਦੀਆਂ ਹਨ। ਆਪ ਵੀ ਆਓ ਤੇ ਸਾਧ ਸੰਗਤ ਜੀ ਇਸ਼ਨਾਨ ਵੀ ਕਰੋ ਤੇ ਦਰਸ਼ਨ ਵੀ ਕਰੋ ਮਹਾਰਾਜ ਦੇ। ਹਾਂਜੀ, ਇਹ ਇੰਨਾ ਸੋਮਾ ਨਿਕਲਦਾ ਰਹਿੰਦਾ ਹੈ, ਚੌਵੀ ਘੰਟੇ ਇੰਨਾ ਪਾਣੀ ਆਉਂਦਾ ਰਹਿੰਦਾ ਹੈ। ਆਪ ਦਰਸ਼ਨ ਕਰੋ ਸਾਧ ਸੰਗਤ ਜੀ, ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ ਔਰ ਕਮੈਂਟ ਜ਼ਰੂਰ ਕਰਿਆ ਕਰੋ, ਤਾਂ ਕਿ ਤੁਹਾਡੇ ਕਮੈਂਟ ਕਰਨ ਦੇ ਨਾਲ ਹੀ ਆਪਾਂ ਅੱਗੇ ਵਧਣਾ ਹੈ, ਤਾਂ ਕਿ ਸਾਡਾ ਵੀ ਮਨ ਬਣਿਆ ਰਵੇ। ਵੀਡੀਓ ਨਾਲ ਜੁੜਿਆ ਰਹੋ। ਇਹ ਆਪਣੀਆਂ ਅੱਸੀ, ਬਿਆਸੀ, ਤਿਰਾਸੀ ਵੀਡੀਓ ਹੋ ਗਈਆਂ ਹਨ, ਜੋ ਕਿ ਚੰਗੀਆਂ ਲੱਗਣ ਤੇ ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਈਕਲ ਯਾਤਰਾ ਇੱਥੇ ਸ੍ਰੀ ਨਾਨਕ ਝੀਰਾ ਸਾਹਿਬ ਪਹੁੰਚੇ ਹਾਂ, ਤਾਂ ਕਿ ਜੋ ਵੀਡੀਓ ਬਣਾਈਆਂ ਹਨ, ਇੱਥੇ ਨਾਨਕ ਝੀਰੇ ਦੀਆਂ ਵੀਡੀਓ ਬਣਾਈਆਂ ਹਨ। ਆਪ ਦੇਖੋ, ਦਰਸ਼ਨ ਕਰੋ ਔਰ ਸੰਗਤ ਸਾਧ ਸੰਗਤ ਜੀ ਆਓ ਵੀ, ਆਪ ਆ ਕੇ ਵੀ ਦਰਸ਼ਨ ਕਰੋ ਔਰ ਵੀਡੀਓ 'ਚ ਵੀ ਦਰਸ਼ਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।